Daily Highlights Punjabi ਤੇ ਮੈਂ ਹਾਂ ਤੁਹਾਡਾ ਅਮਰ ਗੌਰ। ਅਸੀਂ ਅੱਜ ਹਲਕਾ ਖੇਮਕਰਨ ਦੇ ਅਧੀਨ ਜਿਹੜਾ ਪਿੰਡ ਪੈਂਦਾ ਹੈ ਸਿੰਘਪੁਰਾ, ਉੱਤੇ ਪਹੁੰਚੇ ਹਾਂ। ਭਾਈ ਅੰਮ੍ਰਿਤਪਾਲ ਦੇ ਸਾਥੀ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਵੋਟ ਅੱਜ ਤੱਕ ਭਾਈ ਅੰਮ੍ਰਿਤਪਾਲ ਦੇ ਹੱਕ ਸਵੇਰ ਦੀ ਪੋਲਿੰਗ ਹੋ ਚੁੱਕੀ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਤੇ ਸਾਡੇ ਅੰਮ੍ਰਿਤਪਾਲ ਦੇ ਹੱਕ ਵਿੱਚ ਹੀ ਜ਼ਿਆਦਾ VOTING ਹੋਣ ਦੀ, ਬਹੁਤ ਵਧੀਆ ਸਾਰੀ ਸਹਿਮਤੀ ਦੇ ਨਾਲ ਚੱਲ ਰਹੇ ਨੇ। ਕੋਈ ਕਿਸੇ ਲੜਾਈ ਝਗੜੇ ਤੋਂ ਹੈ ਨਹੀਂ ਹੈ, ਬਿਲਕੁਲ ਵਧੀਆ VOTING ਚੱਲ ਰਹੀ ਹੈ, ਭਾਈਚਾਰਾ ਬਣਿਆ ਹੋਇਆ ਹੈ ਤੇ ਸਾਰਾ ਪਿੰਡ ਜਿਹੜਾ ਲਗਭਗ ਸਾਰਾ ਹੀ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਚੱਲ ਰਿਹਾ ਜੀ।
ਕਿੰਨੀ ਕੁ ਵੋਟ ਅਜੇ ਤੱਕ ਪੋਲਿੰਗ ਹੋ ਚੁੱਕੀ ਹੈ ਤੁਹਾਡੇ ਸਵੇਰ ਦੀ?
ਸਾਡੇ 550 ਦੇ ਕਰੀਬ ਹੋ ਗਈ ਆ VOTING total, ਬਾਕੀ ਅਜੇ ਚੱਲ ਰਹੀ ਹੈ ਜੀ।
ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਕਿੰਨੇ ਕੁ ਫਰਕ ਨਾਲ ਜਿਹੜਾ ਦੂਸਰੀਆਂ ਪਾਰਟੀਆਂ ਤੋਂ ਜਿੱਤਣ ਵਾਲੇ ਨੇ?
ਸਾਡੇ ਪਿੰਡ ਦੇ ਹਿਸਾਬ ਨਾਲ ਤਾਂ ਲੀਡ ਬਹੁਤ ਅੱਗੇ ਆ, ਕਾਫੀ ਚੱਲ ਰਹੀ ਆ। ਵੈਸੇ ਟੋਟਲ ਦਾ ਤੇ ਹੁਣ ਕੁਝ ਕਹਿ ਨਹੀਂ ਸਕਦੇ, ਸਾਡੇ ਪਿੰਡ ਦੇ ਵਿੱਚ ਕਾਫੀ ਲੀਡ ਜਿਹੜੀ ਅੱਗੇ ਜਾ ਰਹੀ ਹੈ ਜੀ।
ਹਲਕਾ ਖੇਮਕਰਨ ਦੀ ਗੱਲ ਕਰੀਏ ਤਾਂ ਹਲਕਾ ਖੇਮਕਰਨ ਦੇ ਵਿੱਚ ਕਿੰਨੀ ਕੁ ਲੀਡ ਜੋ ਲੈ ਕੇ ਜਾਣ ਵਾਲੇ ਨੇ?
ਵੈਸੇ 1.5-2 ਲੱਖ ਦੇ ਕਰੀਬ, 2.5 ਲੱਖ ਦੇ ਕਰੀਬ ਹੈਗੀ ਆ ਜੀ VOTING ਲੈ ਕੇ ਜਾਣਗੇ ਵੱਧ।
ਭਾਈ ਅੰਮ੍ਰਿਤਪਾਲ ਦੀ ਗੱਲ ਕਰੀਏ ਕਿ ਭਾਈ ਅੰਮ੍ਰਿਤਪਾਲ ਜੀ ਦੇ ਬੜੇ ਵਧੀਆ ਕੰਮ ਕੀਤੇ ਸੀ, ਜਿਵੇਂ ਕਿ ਲੈ ਲਓ ਬੱਚਿਆਂ ਨੂੰ ਨਸ਼ੇ ਛਡਾਉਣ ਦੀ ਗੱਲ ਕਰੀਏ ਜਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅੰਮ੍ਰਿਤ ਛਕਾਏ, ਫਿਰ ਵੀ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਉਸ ਤਹਿਤ ਹੀ ਹੁਣ ਉਹਨਾਂ ਨੇ ਇੱਕ ਫੈਸਲਾ ਲਿਆ ਜਾਂ ਜਨਤਾ ਨੇ ਫੈਸਲਾ ਲਿਆ ਜਾਂ ਉਹਨਾਂ ਨੇ ਖੁਦ ਫੈਸਲਾ ਲਿਆ ਕਿ ਇਸ ਵਾਰੀ ਉਹਨਾਂ ਨੂੰ MP ਖੜਨਾ ਚਾਹੀਦਾ ਤੇ MP ਖੜ੍ਹ ਕੇ ਉਹਨਾਂ ਚੰਗੀ ਸਥਿਤੀ 'ਤੇ ਪਹੁੰਚ ਜਾਣਗੇ ਤੇ ਜਿਹੜਾ ਉਹ ਹੋਰ ਵੀ ਦੇ ਪੰਜਾਬ ਦਾ ਭਲਾ ਕਰ ਸਕਣਗੇ। ਕੀ ਲੱਗਦਾ ਤੁਹਾਨੂੰ?
ਉਮੀਦ ਤਾਂ ਜੇ ਵੀ ਹਰ ਕਿਸੇ ਸਰਕਾਰ ਤੋਂ ਕਿਸੇ ਨਾ ਕਿਸੇ ਨੂੰ ਹਰ ਉਮੀਦ ਹੁੰਦੀ ਹੈ, ਸਾਨੂੰ ਵੀ ਉਮੀਦ ਹੈਗੀ ਆ ਵੀ ਕੁਝ ਤਾਂ ਕੁਝ ਚੰਗਾ ਲੈ ਕੇ ਆਉਣਗੇ। ਜੇ ਬਿਨਾਂ ਕਿਸੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਉਹ ਇੰਨਾ ਪਾਵਰ ਦੇ ਵਿੱਚ ਰਹਿੰਦੇ ਸੀ, ਸੱਤਾ ਦੇ ਵਿੱਚ ਉਹਨਾਂ ਹੋਰ ਉਹਨਾਂ ਨੂੰ ਪਾਵਰ ਮਿਲ ਜਾਵੇਗੀ ਅਤੇ ਉਹ ਚੰਗਾ ਹੀ ਸੋਚਣਗੇ, ਪੰਜਾਬ ਦੇ ਹੱਕ ਵਿੱਚ ਹੀ ਉਹ ਖੜ੍ਹਦੇ ਨੇ ਅਤੇ ਪੰਜਾਬ ਦਾ ਹੀ ਉਹ ਸੋਚਣਗੇ। ਅਤੇ ਇੱਕ ਵਧੀਆ ਹੈਗੇ ਸੀ, ਉਹ ਚੰਗਾ ਕਰ ਰਹੇ ਸੀ, ਉਹਨਾਂ ਨੇ ਕੋਈ ਨੁਕਸਾਨ ਜਾਂ ਮਾੜਾ ਕੋਈ ਕੰਮ ਨਹੀਂ ਸੀ ਕੀਤਾ ਅਤੇ ਫਿਰ ਵੀ ਉਹਨਾਂ ਨੂੰ ਇਹ ਸਜ਼ਾ ਮਿਲੀ। ਅਗਰ ਕੋਈ ਉਹਨਾਂ ਨੇ ਗਲਤ ਕੀਤਾ ਸੀ ਤਾਂ ਪੰਜਾਬ ਦੇ ਵਿੱਚ ਵੀ ਜੇਲ੍ਹਾਂ ਹੈਗੀਆਂ ਸੀ, ਉੱਥੇ ਵੀ ਡੱਕ ਸਕਦੇ ਸੀ, ਫਿਰ ਇੱਦਾਂ ਪੰਜਾਬ ਤੋਂ ਬਾਹਰ ਹੀ ਕਿਉਂ ਲਿਜਾਇਆ ਗਿਆ?
ਜਿਹੜੇ ਉਹਨਾਂ ਦੇ ਨਾਲ ਜਿਹੜੇ ਵੀਰ ਫੜੇ ਗਏ ਸੀ, ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਾਥੀ ਵੀ ਨੇ ਵੀ, ਉਹਨਾਂ ਦੇ ਮਾਂ-ਬਾਪ ਨੇ ਜਾਂ ਉਹਨਾਂ ਦੇ ਕਿਸੇ ਭੈਣ ਭਰਾ ਨੇ ਵੀ ਅੰਮ੍ਰਿਤਪਾਲ ਦੇ ਹੱਕ ਵਿੱਚ ਸਪੋਰਟ ਕੀਤੀ ਹੈ?
ਹਾਂਜੀ ਬਿਲਕੁਲ, ਬਾਜਾ ਜਿਹੜਾ ਹੈਗਾ ਬਾਜਾਖਾਨੇ ਵਾਲੇ, ਉਹਨਾਂ ਦਾ ਮਾਤਾ ਪਿਤਾ ਵੀ ਪੂਰੀ ਸਪੋਰਟ ਕਰ ਰਹੇ ਨੇ ਅਤੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਚਲੋ ਆ ਹੀ ਰਹੇ ਨੇ, ਬਹੁਤ ਸਪੋਰਟ ਉਹਨਾਂ ਨੇ ਕੀਤੀ, ਸਭ ਆਏ ਨੇ, ਸਾਡੇ ਪਿੰਡ ਵੀ ਆਏ ਸੀ ਅਤੇ ਬਾਕੀ ਵੀ ਆਪਣੇ ਆਪਣੇ ਜਿੱਥੇ ਕਿਸੇ ਨੂੰ ਸੀਟ ਮਿਲੀ ਹੈ ਉਹਨਾਂ ਦੇ ਹੱਕ ਵਿੱਚ ਚੱਲ ਰਹੇ ਨੇ ਜੀ।
ਜੇ ਮੁਕਾਬਲੇ ਦੀ ਗੱਲ ਕਰੀਏ ਇੱਥੇ ਹਲਕਾ ਖੇਮਕਰਨ ਜਾਂ ਖਡੂਰ ਸਾਹਿਬ ਦੇ ਵਿੱਚ ਕਿਸ ਪਾਰਟੀ ਨਾਲ ਮੁਕਾਬਲਾ ਜਿਹੜਾ ਅੰਮ੍ਰਿਤਪਾਲ ਦਾ ਗਿਣਦੇ ਤੁਸੀਂ?
ਸਾਡੇ ਖੇਮਕਰਨ ਹਲਕੇ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਅਤੇ ਅੰਮ੍ਰਿਤਪਾਲ ਸਿੰਘ ਦਾ, ਇਹਨਾਂ ਦੋਵਾਂ ਦਾ ਕੰਪੀਟੀਸ਼ਨ ਹੈਗਾ ਜੀ। ਆਮ ਆਦਮੀ ਪਾਰਟੀ ਦਾ ਕਾਫੀ ਹੈਗਾ, ਪਰ ਜਿੰਨੀ ਉਹਨਾਂ ਤੋਂ ਉਮੀਦ ਸੀ ਉਹ ਆਪਣੇ ਮਤਲਬ ਕੰਮਾਂ ਤੋਂ ਖਰੇ ਨਹੀਂ ਉਤਰੇ, ਸੋ ਉਹਨਾਂ ਨਾਲ ਨਾਰਾਜ਼ ਆ। ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਕਿਸੇ ਗੱਲੋਂ ਨਾਰਾਜ਼ ਹੈਗੀ ਆ, ਕਾਫੀ ਚੱਲ ਰਿਹਾ ਨੇ।
ਕਈਆਂ ਜਗ੍ਹਾ ਤੇ ਅਕਾਲੀ ਦਲ ਦਾ ਜਿਹੜਾ ਬੂਥ ਵੀ ਨਹੀਂ ਲੱਗਾ, ਕੀ ਕਹਿਣਾ ਚਾਹੁੰਦੇ ਹੋ?
ਕੀ ਕਾਰਨ, ਕਿਸ ਕਾਰਨ ਲੱਗੇ?
ਇਹਨਾਂ ਦਾ ਥੋੜ੍ਹਾ ਬੋਲਚਾਲ ਹੋ ਸਕਦਾ ਉਹਨਾਂ ਦੇ ਵਿੱਚ ਕੋਈ ਕਿਸੇ ਨੂੰ ਗਲਤ ਲੱਗਾ ਹੋਵੇ, ਵੀ ਜਿਵੇਂ ਕੁਝ ਸ਼ਬਦ ਹੁੰਦੇ ਨੇ ਨਿਕਲ ਜਾਂਦੇ ਨੇ ਜਿਹੜੇ ਨਹੀਂ ਸੀ ਬੋਲਣੇ ਚਾਹੀਦੇ, ਜਾਂ ਸਰਦਾਰ ਵਿਰਸਾ ਸਿੰਘ ਨੂੰ ਇਹ ਆਉਣਾ ਨਹੀਂ ਸੀ ਚਾਹੀਦਾ, ਇਹਨਾਂ ਦੇ ਵਿਰੁੱਧ ਨਹੀਂ ਸੀ ਆਉਣਾ ਚਾਹੀਦਾ, ਜਿੱਥੋਂ ਤੱਕ ਸਾਡੀ ਸੋਚ ਹੈ। ਬਾਕੀ ਇਹ ਉਹ ਸੱਤਾ ਵਾਲੇ ਉੱਪਰਲੇ ਉਹਨਾਂ ਨੂੰ ਪਤਾ ਹੈ ਕੀ ਮਤਲਬ ਚੱਲਦਾ ਕੀ ਨਹੀਂ।
ਉਹ ਵੀ ਪੰਥਕ ਦੇ ਨਾਂ 'ਤੇ ਵੋਟ ਮੰਗਦੇ ਨੇ, ਭਾਈ ਅੰਮ੍ਰਿਤਪਾਲ ਵੀ ਪੰਥਕ ਦੀ ਗੱਲ ਕਰਦੇ ਨੇ। ਕੀ ਲੱਗਦਾ ਕਿ ਵਲਟੋਹਾ ਸਾਹਿਬ ਨੂੰ ਉਹਨਾਂ ਦੇ ਹੱਕ 'ਚ ਖੜਨਾ ਚਾਹੀਦਾ ਸੀ?
ਹਾਂਜੀ, ਸਾਨੂੰ ਉਮੀਦ ਸੀ ਉਹ ਉਹਨਾਂ ਦੇ ਹੱਕ ਵਿੱਚ ਖੜ੍ਹਦੇ, ਪਰ ਨਹੀਂ, ਉਹ ਨਹੀਂ ਮਤਲਬ ਉਮੀਦ 'ਤੇ ਨਹੀਂ ਉਤਰੇ।
ਸੋ ਇਹ ਵੀਰ ਜਨ ਨੇ ਜਿਹੜੇ ਸਿੰਘਪੁਰੇ ਤੋਂ ਇਹਨਾਂ ਦਾ ਅੰਮ੍ਰਿਤਪਾਲ ਭਾਈ ਦੇ ਹੱਕ ਦੇ ਵਿੱਚ ਖੜਨ ਵਾਲੇ ਲੋਕ ਨੇ, ਜਿਨ੍ਹਾਂ ਨੇ ਸਵੇਰ ਤੋਂ ਮਿਹਨਤ ਕੀਤੀ। ਇਹਨਾਂ ਦਾ ਕਹਿਣਾ ਕਿ ਇਸ ਵਾਰ ਜਿਹੜੇ ਅੰਮ੍ਰਿਤਪਾਲ ਭਾਈ ਜਿਹੜੇ ਨੇ ਵੱਡੇ ਫਰਕ ਨਾਲ ਜਿਹੜੇ ਉੱਥੋਂ ਹਲਕਾ ਖਡੂਰ ਸਾਹਿਬ ਤੋਂ ਜਿੱਤਣ ਵਾਲੇ ਨੇ। ਮੈਂ ਹਾਂ ਤੁਹਾਡਾ ਅਮਰ ਗੌਰ ਸਿੰਘ ਭਿੱਖੀਵਿੰਡ ਤੋਂ, ਧੰਨਵਾਦ।